ਫਿਰੋਜ਼ਪੁਰ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਨਕੇਲ ਕੱਸਣ ਵਾਸਤੇ ਜਿਹੜੀ ਆ ਲਗਾਤਾਰ ਜਿਹੜੀ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਤੇ ਨਾਕਾਬੰਦੀ ਵੀ ਜਿਹੜੀ ਕੀਤੀ ਜਾ ਰਹੀ ਆ, ਤਾਂ ਜੋ ਜਿਹੜੀ ਤਸਕਰੀ ਤੇ ਜਿਹੜੀ ਆ ਰੋਕ ਲਾ ਸਕੇ, ਤਾਂ ਕਿ ਜਿਹੜੀਆਂ ਜਵਾਨੀਆਂ ਨਸ਼ੇ ਦੇ ਨਾਲ ਖੋ
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਤਸਕਰੀ ਤੇ ਜਿਹੜੀ ਆ ਰੋਕ ਲਾ ਸਕੇ, ਤਾਂ ਕਿ ਜਿਹੜੀਆਂ ਜਵਾਨੀਆਂ ਨਸ਼ੇ ਦੇ ਨਾਲ ਖੋਖਲੀਆਂ ਹੁੰਦੀਆਂ ਜਾ ਰਹੀਆਂ ਉਹਨਾਂ ਨੂੰ ਬਚਾਇਆ ਜਾ ਸਕੇ। ਅੱਜ ਇੱਕ ਮਾਮਲਾ ਜਿਹੜਾ ਸਾਹਮਣੇ ਆਇਆ, ਜਦੋਂ ਪੁਲਿਸ ਨੂੰ ਗੁਪਤ ਇੱਕ ਸੂਚਨਾ ਮਿਲੀ ਹੈ, ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਜਦੋਂ ਨਾਕਾ ਪੁਲਿਸ ਨੇ ਲਗਾਇਆ ਸੀਗਾ ਤੇ ਉਹਨੇ ਇੱਕ ਥਾਰ ਗੱਡੀ ਜਿਹੜੀ ਆ ਉਹ ਨਜ਼ਰ ਆਈ ਤੇ ਥਾਰ ਗੱਡੀ ਨੂੰ ਜਦੋਂ ਰੋਕ ਕੇ ਉਹਦੇ ਵਿੱਚ ਛਾਣਬੀਨ ਕੀਤੀ ਤਾਂ ਉਹਦੇ ਪੰਦਰਾਂ ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਆ। ਇੱਕ ਥਾਰ ਨੂੰ ਵੀ ਪੁਲਿਸ ਨੇ ਆਪਣੇ ਕਬਜ਼ੇ ਕੀਤਾ ਤੇ ਨਾਲ ਇੱਕ ਫੋਨ ਜਿਹੜਾ ਉਹ ਬਰਾਮਦ ਕੀਤਾ ਤੇ ਇਸ ਦੇ ਨਾਲ ਇੱਕ ਆਰੋਪੀ ਵੀ ਜਿਹੜਾ ਪੁਲਿਸ ਨੇ ਗ੍ਰਿਫਤਾਰ ਕੀਤਾ। ਵੀ ਕਹਿ ਸਕਦੇ ਆ ਵੀ ਹੁਣ ਜਿਹੜੇ ਤਸਕਰ ਆ ਉਹ ਹਾਈ ਪ੍ਰੋਫਾਈਲ ਹੁੰਦੇ ਜਾ ਰਹੇ ਆ, ਕਿਉਂਕਿ ਥਾਰ ਗੱਡੀਆਂ ਦਾ ਜਿਹੜਾ ਵਰਤੋਂ ਕਰਨੀ ਉਹ ਆਪਣੇ ਆਪ 'ਚ ਦਿਖਾਉਂਦੀ ਆ ਵੀ ਕਿਸ ਤਰ੍ਹਾਂ ਜਿਹੜੀ ਥਾਰ ਗੱਡੀ ਦੀ ਵਰਤੋਂ ਜਿਹੜੀ ਕੀਤੀ ਜਾ ਰਹੀ ਹੈ ਨਸ਼ੇ ਦੇ ਕੰਮ ਦੇ ਵਿੱਚ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਵੱਡੇ ਸਵਾਲ ਖੜੇ ਹੁੰਦੇ ਆ, ਕਿਉਂਕਿ ਨਾਕਿਆਂ ਤੇ ਜਦੋਂ ਇਹੋ ਜਿਹੀ ਗੱਡੀਆਂ ਲੰਘਦੀਆਂ ਤੇ ਜ਼ਿਆਦਾਤਰ ਪੁਲਿਸ ਦਾ ਜਿਹੜਾ ਧਿਆਨ ਹੈ ਉਹ ਨਹੀਂ ਪੈਂਦਾ ਤੇ ਜਿਸ ਕਰਕੇ ਇਹ ਬਚ ਕੇ ਜਿਹੜੇ ਨਿਕਲ ਜਾਂਦੇ ਆ। ਲੇਕਿਨ ਇਸ ਵਾਰ ਪੂਰੀ ਜਿਹੜੀ ਆ ਸਹੀ ਸੂਚਨਾ ਜਿਹੜੀ ਆ ਪੁਲਿਸ ਨੂੰ ਮਿਲੀ ਤੇ ਉਸ ਤੋਂ ਬਾਅਦ ਜਿਹੜੀ ਆ ਨਾਕਾ ਲਗਾ ਕੇ ਇਹਨਾਂ ਰੋਕਿਆ ਗਿਆ ਤੇ ਪੰਦਰਾਂ ਲੱਖ ਰੁਪਏ ਦੀ ਡਰੱਗ ਮਨੀ ਆ ਜਿਹੜੀ ਬਰਾਮਦ ਕੀਤੀ ਤੇ ਇੱਕ ਦੋਸ਼ੀ ਨੂੰ ਵੀ, ਆਰੋਪੀ ਨੂੰ ਜਿਹੜਾ ਕਾਬੂ ਕਰਨ ਵਿੱਚ ਸਫਲਤਾ ਹਾਸਿਲ ਹੋਈ ਆ। ਥਾਰ ਗੱਡੀ ਨੂੰ ਵੀ ਪੁਲਿਸ ਨੇ ਕਬਜ਼ੇ 'ਚ ਲੈ ਲਿਆ ਤੇ ਇੱਕ ਜਿਹੜਾ ਮੋਬਾਈਲ ਫੋਨ ਵੀ ਜਿਹੜਾ ਉਹ ਬਰਾਮਦ ਕੀਤਾ ਗਿਆ, ਤਾਂ ਜੋ ਅਗਲੀ ਜਿਹੜੀ ਇਹ ਕਾਰਵਾਈ ਪੁਲਿਸ ਪੁਲਿਸ ਵੱਲੋਂ ਕੀਤੀ ਜਾ ਸਕੇ। ਆਰੋਪੀ ਨੂੰ ਜਿਹੜਾ ਕੋਰਟ ਵਿੱਚ ਪੇਸ਼ ਕਰਕੇ ਤੇ ਰਿਮਾਂਡ ਲਿਆ ਜਾਏਗਾ ਤੇ ਉਸ ਤੋਂ ਬਾਅਦ ਉਹ ਕੋ ਸਾਰੀ ਪੁੱਛਗਿੱਛ ਕੀਤੀ ਜਾਏਗੀ ਵੀ ਆਖਿਰ ਇਹ ਡਰੱਗ ਮਨੀ ਔਰ ਕੋ ਕਿਸ ਤਰ੍ਹਾਂ ਜਿਹੜੀ ਹੈ ਆਈ, ਉਹ ਕਿਸ ਤਰ੍ਹਾਂ ਉਹ ਨਸ਼ੇ ਦੀ ਜਿਹੜੀ ਕਾਰੋਬਾਰ ਦੇ ਵਿੱਚ ਲਿਪਤ ਨੇ ਤੇ ਇਹਨਾਂ ਦੇ ਨਾਲ ਹੋਰ ਕੋਈ ਜਿਹੜਾ ਕਿੰਨੇ ਕੁ ਸਾਥੀ ਨੇ ਜਿਹੜੇ ਇਸ ਕਾਰੋਬਾਰ ਦੇ ਵਿੱਚ ਉਹਨਾਂ ਦੇ ਨਾਲ ਸ਼ਾਮਲ ਹੈ। ਇਸ ਗੱਲ ਤੇ ਵੀ ਪੁਲਿਸ ਹੁਣ ਜਾਂਚ ਕਰੇਗੀ ਤਾਂ ਜੋ ਪੁੱਛਗਿੱਛ ਤੋਂ ਬਾਅਦ ਹੋਰ ਜਿਹੜੇ ਵੱਡੇ ਆ ਉਹ ਖੁਲਾਸੇ ਜਿਹੜੇ ਪੁਲਿਸ ਪ੍ਰਸ਼ਾਸਨ ਤੋਂ ਉਹ ਕੀਤੇ ਜਾ ਸਕਣ ਤੇ ਇਹ ਜਿਹੜੇ ਆਰੋਪੀਆਂ ਤੇ ਹੋਰ ਵੀ ਜਿਹੜੀ ਆ ਸਖਤੀ ਦੇ ਨਾਲ ਕਾਰਵਾਈ ਕਰਦੇ ਤੇ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾ ਸਕੇ।
ਜੀ, ਕੱਲ ਮਿਤੀ ਤੇਈ ਨੌ ਨੂੰ ਅ, ਅਸੀਂ ਇੱਕ ਪਰਚਾ ਦਰਜ ਕੀਤਾ ਹੈ, ਐਫ ਆਈ ਆਰ ਨੰਬਰ ਇੱਕ ਸੌ ਸੱਠ ਹੈ, ਥਾਣਾ ਸਦਰ ਫਿਰੋਜ਼ਪੁਰ ਵਿਖੇ, ਜਿਹਦੇ 'ਚ C I A ਦੇ ਏ ਐਸ I ਹੈ ਨਰਿੰਦਰ ਸਿੰਘ, ਉਹ ਆਪਣੀ ਟੀਮ ਨਾਲ ਗਸ਼ਤ ਤੇ ਸੀਗੇ, ਜਿੱਥੇ ਇਹਨਾਂ ਨੂੰ ਮੁਖਬਰੀ ਆਈ ਹੈ ਅ, ਸਦਰ ਫਿਰੋਜ਼ਪੁਰ ਦੇ ਏਰੀਆ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਮਧਰੇ ਫਾਟਕ ਨੇੜੇ ਅਸੀਂ ਇੱਕ ਥਾਰ ਨੂੰ ਕਵਰ ਕੀਤਾ, ਜਿਹਦੇ ਵਿੱਚੋਂ ਇੱਕ ਬੰਦਾ ਜਿਹੜਾ ਡਰੱਗ ਸਮਗਲਰ ਹੈ, ਨਾਮ ਹੈ ਇਹਦਾ ਬਿੰਦਰ ਸਿੰਘ, ਇਹਨੂੰ ਅਸੀਂ ਇਹਦੀ ਡਰੱਗ ਮਨੀ ਨਾਲ, ਪੰਦਰਾਂ ਲੱਖ ਰੁਪਏ ਦੀ ਡਰੱਗ ਮਨੀ ਨਾਲ ਅਸੀਂ ਇਹਨੂੰ ਕੈਪਚਰ ਕੀਤਾ ਹੈ। ਤੇ ਉਸ ਤੋਂ ਬਾਅਦ ਅ- ਅਸੀਂ ਐਨ ਡੀ ਪੀ ਐਸ ਦੀ ਸਤਾਈ ਏ ਉਨੱਤੀ ਇਕਾਹਠ ਪਚਾਸੀ ਦਾ ਅਸੀਂ ਐਫ ਆਈ ਆਰ ਕੱਟ ਕੀਤੀ ਹੈ।
ਸਰ, ਹੁਣ ਪੁਲਿਸ ਨੂੰ ਕਿੱਡੇ ਵੱਡੇ ਚੈਲੰਜ ਹੈਗੇ, ਕਿਉਂਕਿ ਜਿਹੜੇ ਤਸਕਰ ਹੈਗੇ ਨੇ ਉਹ ਹੁਣ ਵੱਡੀਆਂ ਗੱਡੀਆਂ ਇਸਤੇਮਾਲ ਕਰਦੇ ਪਏ, ਜਿਵੇਂ ਥਾਰ ਕਰਦੇ ਪਏ, ਕਿਉਂਕਿ ਥਾਰ ਤੇ ਜਲਦੀ ਕਿਤੇ ਕੋਈ ਸ਼ੱਕ ਨਹੀਂ ਕਰਦਾ। ਤੁਹਾਡੇ ਸੋਰਸਿਸ ਰਾਹੀਂ ਤਾਂ ਤੁਸੀਂ ਰਿਕਵਰ ਕੀਤੀ ਹੈ, ਲੇਕਿਨ ਇੱਕ ਵੱਡਾ ਚੈਲੰਜ ਤਾਂ ਬਣਦਾ ਜੀ।
ਜੀ, ਅ, ਇਹ ਜਿਹੜਾ ਬਾਰਡਰ ਡਿਸਟ੍ਰਿਕਟ ਹੈ ਜਿਵੇਂ ਫਿਰੋਜ਼ਪੁਰ ਦਾ, ਇਹਦੇ ਵਿੱਚ ਸਾਡੇ ਕੋਲ ਹਰ ਤਰ੍ਹਾਂ ਦੇ ਇੰਟੈਲੀਜੈਂਸ ਇਨਪੁਟਸ, ਟੈਕਨੀਕਲ ਇਨਪੁਟਸ ਤੇ ਸਾਡੇ ਆਪ ਦੇ ਸੋਰਸਸ ਹੈਗੇ ਹੈ, ਜਿਸ ਰਾਹੀਂ ਅਸੀਂ ਅ, ਨਸ਼ੇ ਦੇ ਖਿਲਾਫ ਟਾਈਮ ਟੂ ਟਾਈਮ ਅਸੀਂ ਰਿਕਵਰੀਆਂ ਕਰ ਰਹੇ ਹਾਂ ਤੇ ਜਿਹੜੇ ਵੀ ਦਿਸ਼ਾ ਨਿਰਦੇਸ਼ ਸਾਨੂੰ ਐਸਐਸਪੀ ਸਾਹਿਬ ਦੇ ਰਹੇ ਹੈ, ਉਹਨਾਂ ਦੀ ਇਨਬਿਨ ਪਾਲਣਾ ਕਰਕੇ ਨਸ਼ੇ ਖਿਲਾਫ ਯੋਗ ਕਾਰਵਾਈ ਹੋ ਰਹੀ ਹੈ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।